ਸਾਰੇ ਵੀਰ ਸਾਡੇ ਬੈਨਰ ਲੈ ਕੇ ਖੜੇ ਮੈਂ ਸਮਝਦਾ ਹਾਂ ਮੈਂ ਨਸ਼ਾ ਨਹੀਂ ਕਰਾਂਗਾ ਨਸ਼ਾ ਨੂੰ ਕਹੋ ਨਾ ਪੰਜਾਬੀਓ ਜਾਗੋ ਨੱਚੇ ਤੇ ਆਕੋ ਆ ਪੈਣਾ ਆਪਣੇ ਆਪਣੇ ਸਲੋਗਨ ਲੈ ਕੇ ਖੜੀਆਂ ਨੇ ਦੇਖੋ ਵੀਰੋ ਇਹਨਾਂ ਨੂੰ ਕਿਹੜਾ ਕੋਈ ਅਸੀਂ ਚੇਅਰਮੈਨੀਆਂ ਦੇਣੀਆਂ ਨਾ ਇਹਨਾਂ ਨੇ ਕੋਈ ਤਨਖਾਹ ਲੈਣੀ ਹੈ ਇਹ ਸਿਰਫ ਪੰਜਾਬ ਲਈ ਆਈਆਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀਆਂ ਪੈਣਾ ਦੇ ਨਾਂ ਤੇ ਤੇ ਨਸ਼ੇ ਦਾ ਜਿਹੜਾ ਪ੍ਰਭਾਵ ਹੈ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਕਰਦੀਆਂ ਲੇਡੀਜ਼ ਹੁੰਦੀਆਂ ਕਰਦੀਆਂ ਮਹਿਲਾਵਾਂ ਹੁੰਦੀਆਂ ਮਾਂ ਪੈਣ ਉਹ ਵੀ ਘਰ ਵਾਲੀ ਜਾਂ ਕੋਈ ਦਾਦੀ ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ ਕੋਈ ਬਚਾ ਲੋ ਦੋ ਚਾਰ ਕਾਲੀਆਂ ਪੇਡਾਂ ਹਰੇਕ ਫੀਲਡ 'ਚ ਹੁੰਦੀਆਂ ਨੇ ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਕੋਈ ਨਹੀਂ ਬਖਸ਼ਾ ਜਾਊਗਾ ਜੀ ਚਾਹੇ ਕੋਈ ਚاہے ਚਾਹੇ ਕੋਈ ਲੀਟਰ ਦਾ ਪਤੀ ਇੱਛਾ ਹੈ ਚਾਹੇ ਉਹਦਾ ਸਾਲਾ ਹੈ ਚਾਹੇ ਉਹਦਾ ਚੀਜਾ ਹੈ ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਕੋਈ ਨਹੀਂ ਬਕਸ਼ਾ ਜਾਊਗਾ